ਹਲਕਾ ਫਿਲੌਰ ਦੇ ਸ਼ਹਿਰ ਗੁਰਾਇਆ ਵਿਖੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਨਗਰ ਕੌਂਸਲ ਗੁਰਾਇਆ ਦੇ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਨੂੰ ਮੰਨੇ ਜਾਣ ਤੋਂ ਬਾਅਦ ਚੱਲ ਰਿਹਾ ਧਰਨਾ ਸਮਾਪਤ ਕਰਵਾਇਆ ਗਿਆ। ਇਸ ਦੌਰਾਨ ਉਹਨਾਂ ਭਰੋਸਾ ਦਿਵਾਇਆ ਕਿ ਜੋ ਵੀ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇਗਾ। ਇਸ ਦੌਰਾਨ ਗੱਲਬਾਤ ਕਰਦਿਆਂ ਮੌਕੇ ਤੇ ਮੌਜੂਦ ਐਸਡੀਐਮ ਫਿਲੌਰ ਅਮਨਪਾਲ ਸਿੰਘ ਨੇ ਦੱਸਿਆ ਕਿ ਜੋ 2 ਦਿਨ ਪਹਿਲਾਂ ਤੋਂ ਧਰਨਾ ਚੱਲ ਰਿਹਾ ਸੀ, ਉਹ ਕਰਮਚਾਰੀਆਂ ਦੀਆਂ ਮੰਗਾਂ ਮੰਨੇ ਜਾਣ ਤੋਂ ਬਾਅਦ ਖਤਮ ਕਰਵਾ ਦਿੱਤਾ ਗਿਆ ਹੈ ਤੇ ਹੁਣ ਸਫਾਈ ਕਰਮਚਾਰੀ ਪਹਿਲਾਂ ਦੀ ਤਰ੍ਹਾਂ ਕੰਮ ਕਰਨਗੇ।
ਨਗਰ ਕੌਂਸਲ ਫਿਲੌਰ ਦੇ ਜਿਹੜੇ ਹੈਗੇ ਆ ਸਾਡੇ ਬਹੁਤ ਹੀ ਸਤਿਕਾਰਤ ਜਿਹੜੇ ਸਾਥੀ ਆ, ਉਹਨਾਂ ਦੀਆਂ ਕੁਝ ਕੁ ਮੰਗਾਂ ਸਨ। ਉਹ 2 ਦਿਨ ਤੋਂ ਜਿਹੜੇ ਸੀਗੇ ਇੱਥੇ ਪ੍ਰੋਟੈਸਟ ਦੇ ਤੌਰ ਤੇ ਜਿਹੜਾ ਸੀ ਉਹ ਪ੍ਰੋਟੈਸਟ ਤਾਂ ਨਹੀਂ ਕਵਾਂਗੇ ਕਿਉਂਕਿ ਪਰਿਵਾਰ ਆ ਸਾਡੇ, ਇਹ ਸਾਡੇ ਭੈਣਾਂ ਭਰਾ ਆ, ਉਹਨਾਂ ਦੀਆਂ ਕੁਝ ਕੁ ਮੰਗਾਂ ਸੀਗੀਆਂ, ਉਹਨਾਂ ਨੇ ਸਾਨੂੰ ਅੱਜ ਦਿੱਤੀਆਂ ਆ। 2 ਦਿਨ ਤੋਂ ਅਸੀਂ ਸਮਾਂ ਇਸ ਖੇਮਾ ਦੇ ਜਾ ਚੁੱਕਿਆ। ਮੈਂ ਵੀ ਚੰਡੀਗੜ੍ਹ ਵਿਅਸਤ ਸੀਗਾ 2 ਦਿਨ ਤੋਂ, ਐਸਡੀਐਮ ਸਾਹਿਬ ਵੀ ਚੰਡੀਗੜ੍ਹ ਸੀਗੇ, ਤਾਂ ਜਦੋਂ ਸਾਨੂੰ ਪਤਾ ਲੱਗਾ ਤਾਂ ਅਸੀਂ ਅੱਜ ਵਿੱਚੇ ਆ ਕੇ ਤਾਂ ਅਸੀਂ ਇਹਨਾਂ ਦੀਆਂ ਉਹ ਦੁੱਖ ਤਕਲੀਫਾਂ ਸੁਣੀਆਂ ਆ। ਇਹਨਾਂ ਨੇ ਵੀ ਸਾਥੀਆਂ ਨੇ ਕੋਈ ਬਾਹਲਾ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਇਹ ਗੱਲ ਕੀਤੀ ਹੈਗੀ ਆ ਬਈ ਇੱਕ 10,000 ਰੁਪਈਆ ਇਹਨਾਂ ਨੂੰ ਜਿਹੜੀ ਹੈਗੀ ਆ ਉਹ ਮਿਲਦੀ ਆ ਤਨਖਾਹ, ਉਹ ਪਹਿਲੇ ਸਰਕਾਰ ਦੇ ਵਿਚਾਰ ਅਧੀਨ ਆ, ਅਸੀਂ ਵੀ ਪ੍ਰਪੋਜ਼ਲ ਬਣਾ ਕੇ ਭੇਜਾਂਗੇ। ਆਊਟਸੋਰਸ ਜਿਹੜੇ ਹਨ ਉਹਨਾਂ ਲਈ ਵੀ ਅਸੀਂ ਜਿਹੜੀ ਹੈਗੀ ਆ ਇੱਕ ਪ੍ਰਪੋਜ਼ਲ ਬਣਾ ਕੇ ਭੇਜਾਂਗੇ। ਸੋ ਇਹਨਾਂ ਨੇ ਸਾਥੀਆਂ ਨੇ ਤੁਹਾਡੇ ਸਾਹਮਣੇ ਹੈਗਾ ਆ ਔਰ ਬਹੁਤ ਵੱਡਾ ਮਾਣ ਇਹਨਾਂ ਨੇ ਰੱਖਿਆ ਹੈਗਾ। ਹੁਣੇ ਜਿਹੜਾ ਇਹ ਸੰਕੇਤਕ ਧਰਨਾ ਸੀਗਾ ਉਠਾ ਲਿਆ, ਹੁਣੇ ਜਿਹੜੇ ਹੈਗੇ ਆ ਇਹ ਸਾਥੀ ਜਿਹੜੇ ਹੈਗੇ ਆ ਆਪਣੇ ਕੰਮਾਂ ਤੇ ਜਾਣ ਲੱਗੇ ਆ ਔਰ ਗੁਰਾਇਆ ਸ਼ਹਿਰ ਦੀ ਜਿਹੜੇ ਹੈਗੇ ਆ ਵਿਕਾਸ ਤੇ ਜਿਹੜਾ ਹੈਗਾ ਨੁਹਾਰ ਬਦਲਣ ਦੇ ਵਿੱਚ ਅਹਿਮ ਯੋਗਦਾਨ ਪਾ ਰਹੇ ਨੇ।
ਇਹ 2 ਦਿਨ ਤੋਂ ਸਾਡੇ ਗੁਰਾਇਆ ਕਮੇਟੀ ਦੇ ਜਿਹੜੇ ਸਫਾਈ ਸੇਵਕ ਸੀਗੇ, ਉਹ ਧਰਨੇ ਤੇ ਸੀਗੇ ਉਰੇ, ਤੇ ਅਸੀਂ 2-3 ਦਿਨ ਤੋਂ ਥੋੜ੍ਹਾ ਜਿਹਾ ਰੁਝੇਵੇਂ ਸੀਗੇ ਜ਼ਿਆਦਾ। ਮੈਂ ਚੰਡੀਗੜ੍ਹ ਕੱਲ੍ਹ ਮੀਟਿੰਗ ਤੇ ਸੀਗਾ, ਨਹੀਂ ਪਹੁੰਚ ਸਕਿਆ। ਅੱਜ ਆ ਕੇ ਇਹਨਾਂ ਨੂੰ ਸੁਣਿਆ ਚੰਗੀ ਤਰ੍ਹਾਂ, ਜੋ ਇਹਨਾਂ ਦੇ ਮਨ ਮੁਟਾਵ ਸੀ, ਜੋ ਆਪਸੀ ਭੇਦ ਸੀਗੇ ਲੋਕਾਂ ਦੇ ਨਾਲ, ਤੇ ਉਹ ਇਹਨਾਂ ਦੇ ਸ਼ੰਕਾਵਾਂ ਦੂਰ ਕੀਤੀਆਂ ਗਈਆਂ। ਕੁਛ ਉਸ ਤੋਂ ਇਲਾਵਾ ਇਹਨਾਂ ਦੀਆਂ ਸਰਕਾਰ ਪ੍ਰਤੀ ਕੁਛ ਮੰਗਾਂ ਸਨ, ਜਿਵੇਂ ਆਊਟਸੋਰਸ ਤੇ ਪੱਕੇ ਕਰਨ ਵਾਲੀ, ਪਲੱਸ ਜਿਹੜੇ ਇਹਨਾਂ ਦੇ ਵੇਜਿਸ ਵਧਾਉਣ ਦੀ, ਉਸ ਸੰਬੰਧੀ ਵੀ ਗੌਰ ਕੀਤਾ ਜਾ ਰਿਹਾ। ਤੇ ਅੱਜ ਅਸੀਂ ਇੱਥੇ ਇਹ ਸਾਡੇ ਪ੍ਰਿੰਸੀਪਲ ਸਾਹਿਬ ਉਹਨਾਂ ਦੇ ਨਾਲ ਰਲ ਕੇ, ਇਹਨਾਂ ਨੂੰ ਬਿਠਾ ਕੇ, ਇਹਨਾਂ ਨਾਲ ਗੱਲ ਕਰਕੇ ਜੋ ਇਹਨਾਂ ਦੇ ਵਿੱਚ ਮਿਸਅੰਡਰਸਟੈਂਡਿੰਗ ਸੀਗੀਆਂ, ਉਹ ਦੂਰ ਕੀਤੀਆਂ ਗਈਆਂ ਤੇ ਇਹ ਹੁਣ ਅੱਜ ਤੋਂ ਹੀ ਵਾਪਸ ਕੰਮ ਤੇ ਆਉਣਗੇ ਤੇ ਸ਼ਹਿਰ ਨੂੰ ਦੁਬਾਰਾ ਤੋਂ ਇੱਕ ਸਾਫ਼ ਸੁਥਰਾ ਸ਼ਹਿਰ ਲੋਕਾਂ ਨੂੰ ਅਵੇਲੇਬਲ ਕਰਾਉਣਗੇ। Thank you.
ਉਧਰ ਸਫਾਈ ਕਰਮਚਾਰੀਆਂ ਨੇ ਕਿਹਾ ਕਿ ਕਰਮਚਾਰੀਆਂ ਵੱਲੋਂ ਆਪ ਆਗੂ ਸੰਜੇ ਅਟਵਾਲ ਦਾ ਪੁਤਲਾ ਸਾੜ ਕੇ ਰੋਸ ਪ੍ਰਗਟ ਕੀਤਾ ਗਿਆ। ਜੋ ਸਫਾਈ ਕਰਮਚਾਰੀਆਂ ਨੂੰ ਮਾੜੀ ਸ਼ਬਦਾਵਲੀ ਬੋਲੀ ਗਈ ਹੈ, ਉਸ ਸੰਬੰਧ ਵਿੱਚ ਸਫਾਈ ਕਰਮਚਾਰੀਆਂ ਅਤੇ ਨਗਰ ਕੌਂਸਲ ਕਮੇਟੀ ਦੇ ਮੈਂਬਰਾਂ ਵੱਲੋਂ ਉਸ ਦਾ ਬਾਈਕਾਟ ਕੀਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਸੰਜੇ ਅਟਵਾਲ ਦਾ ਕੋਈ ਵੀ ਕੰਮ ਉਸ ਦੇ ਬੋਲਣ ਅਨੁਸਾਰ ਨਹੀਂ ਕੀਤਾ ਜਾਵੇਗਾ। ਉਹਨਾਂ ਨਾਲ ਹੀ ਪ੍ਰਸ਼ਾਸਨ ਪਾਸੋਂ ਸਖਤ ਕਾਰਵਾਈ ਦੀ ਵੀ ਮੰਗ ਕੀਤੀ।
ਸਾਡੇ ਕੋਲ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ, ਸਾਡੇ ਸਤਿਕਾਰਯੋਗ ਐਸਡੀਐਮ ਸਾਹਿਬ, ਸਤਿਕਾਰਯੋਗ ਹਲਕਾ ਇੰਚਾਰਜ ਜੀ ਨੇ ਜਿਹੜਾ ਅੱਜ ਸਾਡਾ ਆ ਕੇ ਜਿਹੜਾ ਉਹ ਦੁੱਖ ਵੰਡਾਇਆ। ਸਾਡੀ ਪੂਰੀ ਯੂਨੀਅਨ ਨੂੰ ਉਹਨਾਂ ਨੇ ਜੋ ਵੀ ਮੰਗਾਂ ਆ, ਉਹਨਾਂ ਦੇ ਉੱਤੇ ਜਿਹੜਾ ਉਹ ਪਹਿਰਾ ਦੇਣ ਦੇ ਲਈ, ਉਹਨਾਂ ਨੂੰ ਪੂਰੀਆਂ ਕਰਨ ਦੇ ਵਿੱਚ ਆਪਣਾ ਪੂਰਾ ਯੋਗਦਾਨ ਲਈ ਵਿਸ਼ਵਾਸ ਦਿਵਾਇਆ।
ਸਾਡੇ ਵੱਲੋਂ ਜੋ ਸੰਜੇ ਅਟਵਾਲ ਦੇ ਖਿਲਾਫ ਵੀ ਜਿਹੜਾ ਧਰਨਾ ਦਿੱਤਾ ਗਿਆ ਸੀ, ਉਸ ਵਿੱਚ ਵੀ ਉਹਨਾਂ ਨੇ ਆਪਣੀ ਹਾਮੀ ਭਰਦੇ ਹੋਏ ਕਿਹਾ ਹੈ ਕਿ ਅਸੀਂ ਤੁਹਾਡੇ ਨਾਲ ਆ, ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਕਿਸੇ ਨੂੰ ਇੰਟਰਫੇਅਰ ਕਰਨ ਦਾ ਜਿਹੜਾ ਆ ਉਹ ਮੌਕਾ ਜਾਂ ਹੱਕ ਨਹੀਂ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਹੋਰ ਯੂਨੀਅਨ ਦੀਆਂ ਮੰਗਾਂ ਸੀ, ਉਸ 'ਤੇ ਵੀ ਉਹਨਾਂ ਨੇ ਭਰੋਸਾ ਦਿਵਾਇਆ ਕਿ ਉਹ ਸਰਕਾਰ ਤੱਕ ਪਹੁੰਚਦੀਆਂ ਕਰਨਗੇ। ਜੋ ਸਰਕਾਰੀ ਮੰਗਾਂ ਆ, ਜੋ ਸਰਕਾਰ ਦੇ ਲੈਵਲ 'ਤੇ ਹੱਲ ਹੋਣ ਵਾਲੀਆਂ, ਉਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਜਿਹੜਾ ਪੂਰਾ ਕਰਾਇਆ ਜਾਵੇ।